ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਅਸੀਂ ਬੜੇ ਨਾਜ਼ੁਕ ਦੌਰ ਤੋਂ ਗੁਜ਼ਰ ਰਹੇ ਹਾਂ। ਤੁਹਾਡੇ ਇੱਥੇ ਤੇ ਤੁਹਾਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਅੱਜ Punjab ਤੋਂ ਬਾਹਰ ਘੱਟੋ ਘੱਟ ਸੱਠ ਸੱਤਰ ਲੱਖ ਸਿੱਖ ਵਸਦਾ। ਜਿਹੜੀਆਂ ਇੱਥੇ ਚੋਣਾਂ ਇੱਕ ਜੂਨ ਨੂੰ ਹੋਣੀਆਂ, ਚਾਰ ਜੂਨ ਨੂੰ ਰਿਜ਼ਲਟ ਨਿਕਲਣਾ। ਜੇ ਤੁਸੀਂ akali dal ਨੂੰ ਬਹੁਤ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਨਾ ਜਿਤਾਇਆ ਤੇ ਤੁਸੀਂ ਸਮਝ ਲਓ ਜਿਹੜਾ ਸੱਠ ਸੱਤਰ ਲੱਖ ਸਿੱਖ Punjab ਤੋਂ ਬਾਹਰ ਆਇਆ, ਉਹਨਾਂ ਦੀ ਜਾਨ ਨੂੰ ਤੁਸੀਂ ਵਖਤਾ ਪਾਉਣਾ। ਇਸ ਵਾਸਤੇ ਕੋਈ ਗਿਲੇ ਸ਼ਿਕਵੇ ਹੈਗੇ, ਉਹ ਭਰਾਵਾਂ 'ਚ ਬੈਠ ਕੇ ਨਿਬੇੜ ਲਾਂਗੇ, ਕੋਈ ਰਹਿ ਗਿਆ ਤੇ ਨਿਬੇੜ ਲਾਂਗੇ, ਪਰ ਇਹ ਆਪਣਾ ਫਰਜ਼ ਸਮਝ ਲੈਣਾ ਬਈ। ਔਰ ਇਹ ਮੇਰੀ, ਮੈਂ ਜਗ੍ਹਾ ਜਗ੍ਹਾ ਜਾਵਾਂਗਾ ਵੀ, ਪਰ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਮੇਰੀ ਇਹ ਬੇਨਤੀ, ਮੇਰੀ ਇਹ ਅਪੀਲ, ਮੇਰੀ ਇਹ ਅਰਜ਼ੋਈ ਹਰ ਸਿੱਖ ਦੇ ਘਰ ਭੇਜ ਦੇਣੀ। ਔਰ ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਹਾਂ, ਇਸ ਲੁਧਿਆਣੇ ਬਾਰੇ ਮਸ਼ਹੂਰ ਹੈਗਾ ਕਿ ਇੱਥੇ ਸਭ ਤੋਂ ਵੱਧ ਰਾਮਗੜ੍ਹੀਆ ਬਰਾਦਰੀ ਵਸਦੀ ਹੈ। ਦੂਸਰੀ ਮਸ਼ਹੂਰ ਹੈ ਕਿ ਇੱਥੇ ਭਾਪੇ ਬੜੇ ਵਸਦੇ ਨੇ, ਵਸਦੇ ਨੇ ਕਿ ਨਹੀਂ ਵਸਦੇ ਨੇ, ਪਰ ਬੜੇ ਅਸੂਦਾਂ ਗੁਰੂ ਦੀ ਬੜੀ ਬਖਸ਼ਿਸ਼ ਹੈ ਦੋਵਾਂ ਬਰਾਦਰੀਆਂ ਤੇ। ਪਰ ਇੱਕ ਗੱਲ ਮੈਂ ਕਹਿ ਦੇਣਾ ਦੋਵਾਂ ਬਰਾਦਰੀਆਂ ਨੂੰ, ਹਰ ਹਾਲਤ ਦੇ ਵਿੱਚ ਉਹ ਰਾਮਗੜ੍ਹੀਆ ਨਹੀਂ ਜਿਹੜਾ akali dal ਨੂੰ ਵੋਟ ਨਾ ਪਾਏ, ਉਹ ਭਾਪਾ ਨਹੀਂ ਜਿਹੜਾ akali dal ਦਾ ਵੋਟ ਨਾ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।